ਹਾਂਜੀ ਵੀਰੋ, ਮੈਂ NaseebVirk ਵੱਲੋਂ ਲੋਕ ਸੇਵਾ YouTube YouTube channel ਤੇ ਤੁਹਾਡਾ ਸਵਾਗਤ ਕਰਦਾ। ਅੱਜ ਤੁਹਾਨੂੰ ਦਿਖਾ ਰਹੇ ਹਾਂ ਭਾਈ ਕਲਮਾਂ ਰਾਹੀਂ ਆਪਾਂ ਬੂਟੇ ਜੋ ਤਿਆਰ ਕਰ ਸਕਦੇ ਹਾਂ, ਕਿਵੇਂ ਕਰ ਸਕਦੇ ਹਾਂ। ਆ ਪਹਿਲਾਂ ਤੁਹਾਨੂੰ ਦਿਖਾ ਦਈਏ, ਆ ਹੁਣ ਗੁਲਾਬ ਦੀਆਂ ਕਲਮਾਂ ਤਿਆਰ ਕਰ ਰੱਖੀਆਂ ਨੇ। ਇੱਧਰ ਆ ਸੁਹੰਜਣਾ ਬੀ ਬੀਜਿਆ ਪੋਲੀਥੀਨ 'ਚ, ਜਿੱਥੇ ਵੀ ਆਪਾਂ ਲਾਉਣੇ ਆ ਦੋ ਦੋ ਫੁੱਟ ਦੇ ਬੂਟੇ ਕਰਕੇ ਬਾਅਦ 'ਚ ਆਪਾਂ ਲਾ ਸਕਦੇ ਹਾਂ। ਇੱਧਰ ਆ ਅੰਗੂਰਾਂ ਦੀਆਂ ਕਲਮਾਂ, ਉਸ ਤੋਂ ਪਰੇ ਸ਼ਹਿਤੂਤ ਦੀਆਂ ਕਲਮਾਂ ਤਿਆਰ ਹੋ ਰਹੀਆਂ ਨੇ। ਅੰਗੂਰ ਆ ਗਿਆ, ਆ ਸ਼ਹਿਤੂਤ ਵੀ ਫੁੱਟ ਰਿਹਾ ਹੈ। ਇਹ ਫਾਲਸਾ ਵੀ ਹੈ, ਇਸ ਤਰ੍ਹਾਂ ਪਾਣੀ ਨਹੀਂ ਭਰਨਾ ਚਾਹੀਦਾ। ਇਹਨੂੰ ਡੋਲ ਦਿੰਦੇ ਆਪਾਂ। ਇਹ ਇਧਰ ਫਾਲਸੇ ਦੀਆਂ ਕਲਮਾਂ ਨੇ। ਬਾਕੀ ਮੈਂ ਜਿੱਥੇ ਥੋੜ੍ਹੀ ਜਿਹੀ ਕਮੀ ਛੱਡੀ ਸੀ, ਤੁਸੀਂ ਨਾ ਕਮੀ ਛੱਡਿਓ, ਉੱਪਰ ਨਿੱਕਾ ਜਿਹਾ ਲਿਫਾਫਾ ਚੜ੍ਹਾ ਦੇਣਾ ਹੈ ਤਾਂ ਕਿ ਇਹਨੂੰ ਇੱਧਰੋਂ ਸੋਕਾ ਨਾ ਪਵੇ, ਮੰਨ ਲਓ ਜੋ ਡਾਈ ਬੈਕ ਹੁੰਦਾ ਉਹ ਨਾ ਹੋਵੇ। ਤੇ ਇਸ ਤਰ੍ਹਾਂ ਤੁਸੀਂ ਆਪਦੀਆਂ ਕਲਮਾਂ ਤਿਆਰ ਕਰ ਸਕਦੇ ਹੋ। ਬਾਕੀ ਲਿਫਾਫੇ ਭਰਨ ਦਾ ਮੈਥਡ ਮੈਂ ਤੁਹਾਨੂੰ ਦੱਸ ਦਿੰਦਾ। ਆਹ ਵੇਖੋ ਜੀ, ਇਸ ਤਰ੍ਹਾਂ ਇਹ ਲਿਫਾਫੇ ਭਰੀਦੇ ਆ। ਇਹਨੂੰ Nurcery ਲਿਫਾਫਾ ਕਹਿ ਦਿੰਦੇ, ਛੇ ਅੱਠ ਵਾਲਾ। ਬਾਕੀ ਤੁਸੀਂ ਜੇ ਤੁਹਾਨੂੰ ਨਾ ਮਿਲੇ ਤਾਂ ਦੁੱਧ ਵਾਲੇ ਲਿਫਾਫੇ ਕਹਿ ਕੇ ਵੀ ਲੈ ਸਕਦੇ ਹੋ। ਇਹ ਮੈਂ ਕੋਈ ਬੂਟੇ ਵੇਚਣ ਦਾ ਜਾਂ ਕੋਈ Nurcery ਦਾ ਕੰਮ ਨਹੀਂ ਕਰਦਾ, ਮੈਂ ਤਾਂ ਸਿਰਫ ਸ਼ੌਂਕ ਹੈ ਵੀ ਬੂਟੇ ਪਾਲ ਕੇ ਵੰਡਾਂ। ਅਤੇ ਆਹ ਜਿਸ ਤਰ੍ਹਾਂ ਅੱਗੇ ਮੈਂ ਕਲਮਾਂ ਵੀ ਪਿਛਲੇ ਸਾਲ ਵੰਡੀਆਂ ਸੀ ਗੁਰਦੁਆਰੇ, ਇਹ ਹੁਣ ਕਲਮ ਹੈਗੀ ਗੁੜਮਾਰ ਦੀ। ਇਸੇ ਤਰ੍ਹਾਂ ਹੀ ਆਪਾਂ ਅੰਗੂਰ ਦੀ ਕਲਮ ਲੈ ਸਕਦੇ ਹਾਂ, ਫਾਲਸੇ ਦੀ ਕਲਮ ਲੈ ਸਕਦੇ ਹਾਂ, ਸ਼ਹਿਤੂਤ ਦੀ ਕਲਮ ਲੈ ਸਕਦੇ ਹਾਂ, ਅਤੇ ਜੋ ਬੜਾ ਮਹਿੰਗੀ ਡਿਸ਼ ਹੈ ਅੰਜੀਰ, ਉਹਦੀ ਵੀ ਕਲਮ ਲੈ ਸਕਦੇ ਹਾਂ। ਐਡੀ ਕੁ ਕਲਮ ਤੁਸੀਂ ਫੁੱਟ ਕੁ ਦੀ ਕੱਟ ਲਓ, ਉਹਨੂੰ ਇਸ ਤਰ੍ਹਾਂ ਪਹਿਲਾਂ ਤਾਂ ਐਲੋਵੀਰਾ ਜੈਲ ਲਾ ਲਓ ਥੱਲੇ, ਅਤੇ ਜੇ ਬਵਿਸਟਨ ਵਗੈਰਾ ਕੋਈ ਦਵਾਈ ਪਈ ਹੈ ਕਾਰਬੀਡਾਜ਼ਿਮ, ਉਹਦੇ 'ਚ ਪਹਿਲਾਂ ਇਹਨਾਂ ਨੂੰ ਮਾੜਾ ਮਾੜਾ ਭਿਉਂ ਲਓ। ਇਸ ਤਰ੍ਹਾਂ ਨੱਪਤਾ, ਉੱਪਰ ਐਲੋਵੀਰਾ ਜੈਲ ਲਾ ਦੇਣੀ ਹੈ, ਅਤੇ ਜੇ ਹੋ ਸਕੇ ਤਾਂ ਗੋਹਾ ਲਾ ਦਿਓ। ਜੇ ਗੋਹਾ ਨਹੀਂ ਲਾਉਣਾ ਤਾਂ ਨਿੱਕਾ ਜਿਹਾ ਲਿਫਾਫੇ ਦਾ ਟੁਕੜਾ ਇੱਥੇ ਲਾ ਕੇ ਤੁਸੀਂ ਟੇਪ ਕਰ ਦਿਓ, ਤਾਂ ਕਿ ਇੱਧਰੋਂ ਡਾਈ ਬੈਕ ਨਾ ਚੱਲੇ। ਮੰਨ ਲਓ ਇੱਧਰੋਂ ਜੋ ਸੁੱਕਦੀ ਹੁੰਦੀ ਹੈ ਕਲਮ, ਉਹ ਨਾ ਹੋਵੇ, ਅਤੇ ਤੁਹਾਡੇ ਬੂਟੇ ਬਹੁਤ ਜਲਦੀ ਤਿਆਰ ਹੋ ਜਾਣਗੇ। ਇਹਨਾਂ ਨੂੰ ਤੁਸੀਂ ਦੋ ਦੋ ਫੁੱਟ ਦੇ ਕਰਕੇ ਫਿਰ ਪਾਸੇ ਲਾ ਸਕਦੇ ਹੋ। ਬਾਕੀ ਬੀਜਾਂ ਰਾਹੀਂ ਆਪਣਾ ਸੁਹੰਜਣਾ, ਨਿੰਮ, ਡੇਕ, ਗੁੰਮੀ, ਜਾਮੁਨ, ਫਾਲਸਾ, ਕਾਫੀ ਸਾਰੇ ਬੂਟੇ ਆਪਾਂ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਜੇ ਸੁਹੰਜਣੇ ਦਾ ਅਚਾਰ ਪਾਉਣਾ ਤਾਂ ਇਸ ਤਰ੍ਹਾਂ ਵੱਟਾਂ 'ਤੇ ਲਾ ਦਿਓ, ਬੀਜ ਲਾ ਦਿਓ, ਆਪਣੇ ਆਪ ਉੱਗ ਪੈਂਦੇ ਆ।
ਤੇ ਜਦੋਂ ਪਤਾ ਥੱਲੇ ਮੂਲੀ ਤਿਆਰ ਹੋ ਗਈ ਦੋ ਕੁ ਫੁੱਟ ਦੀ, ਉਦੋਂ ਆਦਾ ਪੱਟ ਕੇ ਅਚਾਰ ਪਾ ਲਓ, ਪੱਤਿਆਂ ਦਾ ਸੁਕਾ ਕੇ ਪਾਊਡਰ ਬਣਾ ਲਓ, ਛਾਵੇਂ ਸੁਕਾਉਣਾ ਜੀ। ਇਹਨੂੰ ਮਰਿੰਗਾ ਪਾਊਡਰ ਕਹਿੰਦੇ ਆ, ਬਹੁਤ ਕੋਸਟਲੀ ਵਿਕਦਾ ਮਾਰਕੀਟ ਦੇ ਵਿੱਚ, ਬੜੇ ਰੋਗਾਂ ਨੂੰ ਕੱਟਦਾ, ਹਰੇਕ ਤਰ੍ਹਾਂ ਦੀ ਸਰੀਰ 'ਚ ਕਮੀ ਪੂਰੀ ਕਰਦਾ। ਆਹ ਮਾਲਟਾ, ਆਹ ਦੇਖੋ ਸੇਬ ਲਾਏ ਤਾਂ ਪੰਜ ਛੇ ਬੂਟੇ ਸੀ, ਪਰ ਇੱਕ ਬੂਟਾ ਕਾਮਯਾਬ ਹੋਇਆ। ਹੁਣ ਇਹ ਸਪਰੇਅ ਭਰ ਰਿਹਾ ਹੈ, ਸਪਰੇਅ ਕਰਾਂਗੇ ਇੱਕ ਅੱਧੇ ਦਿਨ 'ਚ। ਫੰਗਸ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਇਸ ਬੂਟੇ ਨੂੰ। ਤੇ ਆਪਣੇ ਬੂਟੇ ਸਾਰੇ ਹੋ ਜਾਂਦੇ ਆ। ਅਨਾਰ ਆਪਣੀ ਧਰਤੀ ਤੇ ਬਹੁਤ ਵਧੀਆ ਹੁੰਦਾ, ਚੀਕੂ ਬਹੁਤ ਵਧੀਆ ਹੁੰਦਾ, ਆਪਾਂ ਲਾਈਏ ਕਰੀਏ। ਉਹ ਬੀਜ ਰਾਹੀਂ ਨਹੀਂ ਹੋਣੇ, ਉਹ ਤੁਹਾਨੂੰ ਬੂਟਾ ਹੀ ਲੈਣਾ ਪੈਣਾ। ਆਹ ਦੇਖੋ ਹੁਣ ਮੈਨੂੰ ਬੂਟੇ ਲਾਉਣ ਦਾ ਬੜਾ ਚਾਅ ਹੈ, ਪਰ ਨਹਿਰੀ ਪਾਣੀ ਨਹੀਂ ਪਹੁੰਚਦਾ, ਇਸ ਕਰਕੇ ਆ ਕਿੰਨੂ ਥੋੜ੍ਹੇ ਜਿਹੇ ਬਦਰੰਗ ਹੋ ਜਾਂਦੇ ਆ, ਚਾਰਾਂ ਪੰਜਾਂ ਸਾਲਾਂ ਬਾਅਦ ਸੁੱਕ ਜਾਂਦੇ ਆ, ਪਰ ਮੈਂ ਬੂਟੇ ਲਾਉਂਦਾ ਰਹਿੰਦਾ। ਤੇ ਆਹ ਬੇਰੀ ਬੇਰ ਬਹੁਤ ਖਵਾਉਂਦੀ ਹੁੰਦੀ ਏ, ਇਹ ਵੀ ਆਪਣੇ ਮੋਸਟਲੀ ਹੋ ਜਾਂਦੀ ਏ। ਉਹ ਪਰੇ ਜਾਮਣ ਹੈ, ਆਹ ਵੀ ਜਾਮਣ ਨੇ, ਢੇਰ ਲੱਗ ਜਾਂਦੇ ਜਾਮਨਾਂ ਦੇ ਤੇ ਬੇਰਾਂ ਦੇ। ਬਾਕੀ ਤੁਸੀਂ ਆਪਣੇ ਘਰਾਂ 'ਚ ਆਂਵਲਾ ਵੀ ਲਾ ਸਕਦੇ ਹੋ, ਇਹ ਵੀ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ, ਪੇਟ ਦੀਆਂ ਬਿਮਾਰੀਆਂ 'ਚ ਬੜਾ ਚੰਗਾ ਹੁੰਦਾ। ਤੇ ਇਹ ਵੀ ਕੋਸ਼ਿਸ਼ ਕਰੋ ਦੋ ਬੂਟੇ ਇਕੱਠੇ ਲਾਓ। ਤੇ ਪਪੀਤਾ ਵੀ ਤੁਸੀਂ ਆਪ ਹੀ ਬੀਜ ਪੈਕਟਾਂ 'ਚ ਪਾ ਕੇ ਤਿਆਰ ਕਰਕੇ ਲਾ ਸਕਦੇ ਹੋ, ਤੁਹਾਨੂੰ ਬਹੁਤ ਸਸਤਾ ਪਏਗਾ। ਵਧੀਆ ਜਿਹਾ ਮਿੱਠਾ ਜਿਹਾ ਪਪੀਤਾ ਲਿਆਓ ਵੱਡਾ ਸਾਰਾ, ਨਾਲੇ ਖਾ ਲਓ, ਨਾਲੇ ਉਹਦੇ ਬੀਜ ਬੀਜ ਲਓ। ਇਹ ਕਿੰਨੂ ਵਰਾਇਟੀ ਜੋ ਹੈ, ਮੌਸਮੀ, ਮਾਲਟਾ, ਇਹ ਤੁਹਾਨੂੰ ਮੁੱਲ ਹੀ ਲੈਣੇ ਪੈਣੇ ਆ। ਉਹ ਚਕੋਤਰਾ, ਇਹ ਆਪਣੇ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕੀ ਦਾਲ ਦੀ ਕਿਸਮ ਹੈ ਅਰਹਰ। ਥੋੜ੍ਹਾ ਜਿਹਾ ਬੀਜ ਮਿਲਿਆ ਸੀ ਤੇ ਉੱਗਿਆ ਬਹੁਤ ਘੱਟ ਸੀ, ਤੇ ਇਹ ਬੜੀ ਪੌਸ਼ਟਿਕ ਹੁੰਦੀ ਹੈ। ਆਹ ਹੈਗਾ ਜੀ ਬੇਲ ਪੱਥਰ, ਬੇਲਗਿਰੀ ਵੀ ਜਿਹਨੂੰ ਕਹਿੰਦੇ ਆ, ਪੇਟ ਦੀਆਂ ਬਿਮਾਰੀਆਂ ਵਾਸਤੇ ਰਾਮਬਾਣ ਹੈ, ਆਪਣੀ ਧਰਤੀ 'ਚ ਵਧੀਆ ਹੋ ਜਾਂਦਾ। ਆਹ ਹੈਗਾ ਜੀ ਫਾਲਸਾ। ਇਹ ਨਿੱਕਾ ਬੇਰ ਜਿਹੜਾ ਹੁੰਦਾ ਨਾ, ਓਡਾ ਕੁ ਸਾਈਜ਼ ਹੁੰਦਾ ਇਹਦਾ, ਤੇ ਬਹੁਤ ਵਧੀਆ ਫਲ ਹੁੰਦਾ, ਵਿਟਾਮਿਨ ਸੀ ਦਾ ਬਹੁਤ ਵਧੀਆ ਸਰੋਤ ਹੈ। ਇਸ ਤਰ੍ਹਾਂ ਭਾਈ ਬਦਲਵੇਂ ਫਲ ਆਪਦੇ ਘਰਾਂ 'ਚ ਲਾਓ ਤੇ ਬਿਮਾਰੀਆਂ ਨੂੰ ਭਜਾਓ। ਉਹ ਅਨਾਰ ਹੈ ਭਾਈ, ਪਾਣੀ ਘੱਟ ਲਾਇਆ ਕਰੋ, ਆਪਣੇ ਬਹੁਤ ਵਧੀਆ ਹੋ ਜਾਂਦਾ, ਰੇਤਲੇ ਜਿਹੇ ਵਾਹਨ ਚ ਲਾ ਦਿਆ ਕਰੋ। ਤੇ ਇਹ ਬਹੁਤ ਜ਼ਿਆਦਾ ਖੂਨ ਬਣਾਉਂਦਾ, ਬਹੁਤ ਜ਼ਿਆਦਾ ਲਾਹੇਵੰਦ ਹੈ। ਇਹ ਆ ਗਿਆ ਜੀ ਪੁਦੀਨਾ, ਜੜ੍ਹ ਸਮੇਤ ਪੱਟ ਕੇ ਜਾ ਕੇ ਲਾ ਦਿਓ ਗਮਲੇ 'ਚ। ਥੱਲੇ ਚਲੋ ਸੱਪਾਂ ਦਾ ਡਰ ਰਹਿੰਦਾ, ਵੱਡੇ ਸਾਰੇ ਗਮਲੇ 'ਚ ਲਾ ਦਿਓ, ਤੁਹਾਨੂੰ ਚਟਨੀ ਨਹੀਂ ਮੁੱਕਦੀ, ਜਿੰਨੀ ਮਰਜ਼ੀ ਕੁੱਟ ਕੇ ਖਾਂਦੇ ਰਿਹਾ ਜੇ। ਦੋ ਗਮਲਿਆਂ 'ਚ ਲਾ ਦਿਓ, ਦੋ ਵਾਰਾਂ 'ਚ ਦੋ ਬਿਆੜੇ ਹੋ ਜਾਣ ਕਰਨਗੇ ਤੇ ਘਰੋਂ ਪੁਦੀਨਾ ਨਾ ਮੁੱਕੂਗਾ। ਉਮੀਦ ਕਰਦਾ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਹਾਡੇ ਵਾਸਤੇ ਲਾਹੇਵੰਦ ਹੋਵੇਗੀ। ਲੋਕ ਸੇਵਾ ਚੈਨਲ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ NaseebVirk।